ਕਹਿੰਦੇ ਜਿਹਨੂੰ ਕੰਮ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਸੋ ਆਪਾਂ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਅੰਮ੍ਰਿਤਸਰੀ ਕੁਲਚੇ। ਅੰਮ੍ਰਿਤਸਰੀ ਕੁਲਚੇ ਨੇ, ਪਰ ਤੰਦੂਰ ਵਿੱਚ ਨਹੀਂ ਲੱਗਦੇ, ਓਵਨ ਦੇ ਵਿੱਚ ਤਿਆਰ ਹੁੰਦੇ ਨੇ, ਪਰ ਗਾਹਕ ਵੀ ਕਿਤੇ ਨਾ ਕਿਤੇ ਖੁਸ਼ ਨੇ। ਟੇਸਟ ਵੀ ਅਲੱਗ ਹੈ। ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਓਵਨ ਦੇ ਵਿੱਚ ਅੰਮ੍ਰਿਤਸਰੀ ਕੁਲਚੇ ਤਿਆਰ ਹੁੰਦੇ ਨੇ। ਸਾਰਾ ਪਰਿਵਾਰ ਜਿਹੜਾ ਏ, ਸਾਰਾ ਪਰਿਵਾਰ ਸਵੇਰੇ 4:30 ਵਜੇ ਉੱਠਦਾ ਏ ਤੇ ਲੋਕਾਂ ਨੂੰ ਜਿਹੜਾ ਏ ਇਹ ਪਰੋਸ ਰਹੇ ਨੇ ਅੰਮ੍ਰਿਤਸਰੀ ਕੁਲਚੇ। ਓਵਨ ਦੇ ਵਿੱਚ ਤਿਆਰ ਕਰਦੇ ਨੇ ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਤਿਆਰ ਹੁੰਦਾ ਹੈ। ਬੜਾ ਸਾਫ਼ ਸਫਾਈ ਤਰੀਕੇ ਦੇ ਨਾਲ ਜਿਹੜਾ ਤਿਆਰ ਹੁੰਦਾ ਕੁਲਚਾ ਤੇ ਲੋਕ ਜਿਹੜੇ ਨੇ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਇੱਥੋਂ ਕੁਲਚੇ ਲੈ ਕੇ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੰਦਰ ਵੀ ਪੂਰਾ ਰਸ਼ ਹੈ ਤੇ ਹੋਰ ਵੀ ਜਿਹੜੇ ਨੇ ਆਰਡਰ ਬੁੱਕ ਹੋ ਰਹੇ ਨੇ। ਆਪਾਂ ਗੱਲਬਾਤ ਵੀ ਵੀਰ ਨਾਲ ਕਰਾਂਗੇ, ਕਿੱਥੋਂ ਕੰਮ ਸਿੱਖਿਆ ਤੇ ਕੀ ਮਨ ਦੇ ਵਿੱਚ ਸ਼ੌਂਕ ਸੀ। ਲੋਕ ਅਕਸਰ ਕੰਮ ਸਿੱਖ ਕੇ ਬਾਹਰ ਜਾਂਦੇ ਨੇ, ਬਾਹਰ ਜਾ ਕੇ ਵੀ ਆਹੀ ਕੰਮ ਕਰਨਾ ਹੈ, ਪਰ ਕਿਤੇ ਨਾ ਕਿਤੇ ਨੌਜਵਾਨ ਨੇ ਮਨ ਦੇ ਵਿੱਚ ਧਿਆ ਲਿਆ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਮਿਹਨਤ ਕਰਨੀ ਹੈ, ਤਰੱਕੀ ਕਰਨੀ ਹੈ ਤੇ ਅੱਗੇ ਵਧਣਾ ਤੇ ਕਿਤੇ ਨਾ ਕਿਤੇ ਆਪਣੇ ਮਾਤਾ ਪਿਤਾ ਦਾ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਹੈ। ਆਪਾਂ ਗੱਲਬਾਤ ਕਰਾਂਗੇ ਵੀਰ ਨਾਲ। ਜੀ।
ਮੇਰੀ ਉਮਰ ਜੀ 27 ਸਾਲ।
ਤੇ ਕਿੱਦਾਂ ਮਨ ਦੇ ਵਿੱਚ ਸ਼ੌਂਕ ਆਇਆ ਕਿ ਤੁਸੀਂ ਓਵਨ ਵਾਲੇ ਕੁਲਚੇ ਜਿਹੜੇ ਇੱਥੇ ਤਿਆਰ ਕਰਨੇ ਨੇ ਤੇ ਕੰਮ ਸਿੱਖਿਆ ਕਿਸੇ ਕੋਲ ਕਿੱਦਾਂ ਉਦਾਂ ਹੀ?
ਹਾਂਜੀ ਭਾਜੀ, ਅੰਮ੍ਰਿਤਸਰੋਂ ਕੰਮ ਸਿੱਖ ਕੇ ਆਏ ਹਾਂ।
ਜੀ, ਕਿੰਨਾ ਟਾਈਮ ਲੱਗਿਆ ਉੱਥੇ ਜੀ?
ਪਹਿਲਾਂ ਭਾਜੀ ਹੋਟਲ ਲਾਈਨ 'ਚ ਕੰਮ ਕਰਦੇ ਰਹੇ ਤੇ ਫਿਰ ਕੰਮ ਸਿੱਖ ਕੇ ਆਣ ਕੇ ਇੱਥੇ ਆਪਣੇ ਕੰਮ ਸਟਾਰਟ ਕਰ ਲਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਫਿਰ?
ਪਰਿਵਾਰ ਦੇ ਵਿੱਚ ਮੰਮੀ ਡੈਡੀ ਨੇ ਤੇ ਸਾਰੇ ਮੇਰੀ ਫੈਮਿਲੀ ਆ, ਨਾਲ ਲੱਗੇ ਹੋਏ ਆ, ਸਾਰਾ ਸਾਥ ਆ।
ਜੀ, ਸੋ ਕਿੰਨਾ ਕੁ ਪਿਆਰ ਫਿਰ ਮਿਲਦਾ ਪਿਆ?
ਹਾਂਜੀ, ਸਾਰਿਆਂ ਨੂੰ ਵਧੀਆ ਪਰਿਵਾਰ ਮਿਲਦਾ ਹੈ।
ਜੀ, ਉਹ ਗੱਲ ਜੀ।
ਭਾਜੀ, ਅੰਮ੍ਰਿਤਸਰ ਤੋਂ ਕੰਮ ਸਿੱਖ ਕੇ ਆਏ ਹਾਂ।
ਕਿੰਨੀ ਦੇਰ ਲਾਈ ਉੱਥੇ?
ਉੱਥੇ ਭਾਜੀ ਜਦੋਂ ਮੈਂ ਪਹਿਲਾਂ ਹੋਟਲ ਲਾਈਨ ਦਾ ਕੰਮ ਕਰਦਾ, ਫਿਰ ਥੋੜੇ ਚਿਰ ਦਾ ਉੱਥੋਂ ਐਕਸਪੀਰੀਅੰਸ ਲੈ ਕੇ ਆ ਗਿਆ।
ਜੀ, ਫਿਰ ਕਿੰਨਾ ਕੁ ਪਿਆਰ ਮਿਲਦਾ ਪਿਆ ਪਰਿਵਾਰ ਦਾ ਤੇ ਲੋਕਾਂ ਦਾ?
ਬਹੁਤ, ਆਪਣੇ ਦੇ ਸਹਿਯੋਗ ਦੇ ਨਾਲ ਹੀ ਅੱਗੇ ਵਧਿਆ ਜਾ ਸਕਦਾ ਜੀ। ਤੇ ਸਾਰਿਆਂ ਦਾ ਪਿਆਰ ਹੀ ਆ ਜੋ ਇੱਥੇ ਕੰਮ ਸਟਾਰਟ ਕੀਤਾ ਜੀ ਆਪਾਂ, ਤੇ ਹੁਣ ਇਹਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਬਹੁਤ ਵਧੀਆ ਚੱਲ ਰਿਹਾ ਹੈ ਤੇ ਸਾਰਿਆਂ ਦਾ ਬਹੁਤ।
ਸੋ ਕਿੰਨੇ ਵਜੇ ਸਵੇਰੇ ਸਾਰਾ ਪਰਿਵਾਰ ਜਿਹੜਾ ਉੱਠਦਾ ਏ ਤੇ ਕਿੰਨੇ ਵਜੇ ਤੁਸੀਂ ਦੁਕਾਨ ਤੇ ਆਉਂਦੇ ਹੋ ਤੇ ਕਿੰਨੇ ਵਜੇ ਤੱਕ ਰਹਿੰਦੇ ਹੋ ਵੀ ਸਾਡੇ ਦਰਸ਼ਕਾਂ ਨੂੰ?
ਭਾਜੀ, ਇੱਥੇ ਅਸੀਂ ਆਪ ਹੀ ਸਾਰਾ ਕੁਝ ਮੈਨੇਜ ਕਰਦੇ ਜੇ। ਮੇਰਾ ਪਰਿਵਾਰ ਹੁੰਦਾ ਮੇਰੇ ਨਾਲ।
ਜੀ, ਕੌਣ ਕੌਣ ਆ?
ਮੇਰੀ ਮੰਮਾ ਹੈ, ਪਾਪਾ ਨੇ ਤੇ ਮੇਰੀ ਫੈਮਿਲੀ ਹੈ ਸਾਰੀ। ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਪਹਿਲਾਂ ਸੁਬਾਹ ਪ੍ਰਪੇਅਰ ਕਰੀਦਾ ਸਾਰਾ ਕੁਝ ਤੇ ਫਿਰ ਇੱਥੇ ਆ ਕੇ ਆਪਣਾ ਕੰਮ ਸਟਾਰਟ ਕਰਦੇ ਹਾਂ।
ਜੀ, ਪਿਆਰ ਫਿਰ ਕਿੰਨਾ ਕੁ ਮਿਲਦਾ ਕਸਟਮਰ ਦਾ?
ਵੀਰ ਜੀ, ਬਹੁਤ, ਸਾਰਿਆਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕਿਹਾ ਨਾ, ਆਪਣੇ ਦੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਹਾਂ ਸਹਿਯੋਗ।
ਲੋਕੇਸ਼ਨ ਕੀ ਹੈ ਤੁਹਾਡੀ, ਲੋਕੇਸ਼ਨ ਕੀ ਹੈ?
ਆਪਣੀ ਭਾਜੀ ਗੁਰੂ ਨਾਨਕ ਕਾਲਜ ਦੇ ਆਪੋਜ਼ਿਟ ਸਾਈਡ।
ਸੋ ਇਹਦਾ ਟੇਸਟ ਫਿਰ ਕਿੱਦਾਂ ਦਾ ਜੀ? ਤੁਸੀਂ ਓਵਨ ਦੇ ਵਿੱਚ ਤਿਆਰ ਕਰਦੇ ਹੋ ਕੁਲਚਾ, ਉਹਦਾ ਟੇਸਟ ਤੰਦੂਰ ਨਾਲੋਂ ਅਲੱਗ ਕੋਈ ਟੇਸਟ ਆ?
ਭਾਜੀ ਦੇਖੋ ਨਾ, ਇਹ ਨਾ ਚਾਹੇ ਹੁਣ ਕਸਟਮਰ ਆ ਰਿਹਾ, ਟਰਾਈ ਕਰ ਰਹੇ ਆ, ਬਾਕੀ ਜਦੋਂ ਤੁਸੀਂ ਆਪ ਦੇਖ ਹੀ ਰਹੇ ਕਿੰਨਾ ਪਿਆਰ ਆਪਾਂ ਨੂੰ ਮਿਲ ਰਿਹਾ ਵਾ। ਜੋ ਅਥੈਂਟਿਕ ਚੀਜ਼ਾਂ ਨੇ, ਜਿੱਦਾਂ ਪਹਿਲਾਂ ਤੰਦੂਰ ਵਾਲਾ ਸਿਸਟਮ ਚੱਲਦਾ ਸੀ, ਆਪਾਂ ਨੂੰ ਸਮੇਂ ਦੇ ਅਨੁਸਾਰ ਢਲਣਾ ਪੈਂਦਾ ਵਾ, ਬਦਲਣਾ ਪੈਂਦਾ ਵਾ। ਜਿੱਦਾਂ ਵਹਿੰਦੇ ਪਾਣੀ ਆਂਦੇ ਚੱਲਣਾ ਚਾਹੀਦਾ ਉਸ ਹਿਸਾਬ ਨਾਲ। ਤੇ ਇਸੇ ਹਿਸਾਬ ਨਾਲ ਇਹ ਅੱਜ ਦੇ ਹਿਸਾਬ ਨਾਲ ਤੰਦੂਰ ਆ, ਉਹ ਟੈਕਨੀਕ ਉਹੀ ਆ। ਤੇ ਇਹਦੇ ਵਿੱਚ ਟੈਂਪਰੇਚਰ ਦਾ ਸਿਸਟਮ ਹੁੰਦਾ ਜੀ, ਸੈਂਸਰ ਸਿਸਟਮ ਆ ਸਾਰਾ ਕੁਝ। ਤੇ ਅੱਜ ਦੇ ਜ਼ਮਾਨੇ ਦਾ ਟੈਕਨੀਕਲ ਤੰਦੂਰ ਆ ਜੀ।
ਸੋ ਫਿਰ ਕਸਟਮਰਾਂ ਨਾਲ ਵੀ ਗੱਲਬਾਤ ਕੀਤੀ, ਉਹ ਵੀ ਕਹਿੰਦੇ ਬਹੁਤ ਵਧੀਆ ਟੇਸਟ ਹੈ। ਵੀਰ ਨੇ ਤੁਸੀਂ ਨਹੀਂ ਚਾਹਿਆ ਕਿ ਕਿਤੇ ਬਾਹਰ ਜਾਣਾ, ਆਪਾਂ ਪਰਿਵਾਰ ਦੇ ਵਿੱਚ ਰਹਿ ਕੇ ਹੀ, ਪਰਿਵਾਰ ਵੀ ਨਾਲ ਲੱਗਿਆ, ਇੱਥੇ ਹੀ ਮਿਹਨਤ ਕਰਨੀ ਹੈ ਤੇ ਆਪਣੇ ਪੰਜਾਬ ਦੇ ਵਿੱਚ ਹੀ ਰਹਿਣਾ ਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ।
ਬਸ ਜੀ ਬਸ, ਇੱਥੇ ਰਹਿਣਾ ਵਾ ਆਪਣੇ ਦੇ ਸਹਿਯੋਗ ਵਿੱਚ ਤੇ ਆਪਣੇ ਦੇ ਨਾਲ, ਆਪਣਿਆਂ ਦਾ ਪਿਆਰ ਤੇ ਆਪਣਿਆਂ ਦੀ ਸੇਵਾ।
ਜੀ।
ਜੀ, ਸਾਰਿਆਂ ਦੇ ਨਾਲ, ਇਹਨਾਂ ਦੇ ਨਾਲ ਹੀ, ਇੱਥੇ ਦੇ ਨਾਲ ਹੀ। ਹੁਣ ਆਪ ਤੁਸੀਂ ਵੇਖ ਹੀ ਰਹੇ ਜੇ ਕਿੰਨਾ ਵੀਰ ਸਾਰਿਆਂ ਦੇ ਜਦੋਂ ਦੀ ਆ ਵੀਡੀਓ ਪੈ ਰਹੀ ਆਪਣੀ, ਤੇ ਸਾਰਿਆਂ ਦਾ ਬਹੁਤ ਜ਼ਿਆਦਾ ਸਾਥ ਮਿਲ ਰਿਹਾ, ਬਹੁਤ ਜ਼ਿਆਦਾ ਪਿਆਰ।
ਸੋ ਰੇਟ ਦਾ ਕਿੱਦਾਂ ਦਾ? ਰੇਟ ਵੀ ਸੇਮ ਹੀ ਹੈ?
ਰੇਟ ਭਾਜੀ ਜੋ ਮਾਰਕੀਟ 'ਚ ਚੱਲ ਰਿਹਾ ਸੀ ਹਾਂਜੀ।
ਉਹੀ ਰੇਟ ਹੈ।
ਇਹ ਸਗੋਂ ਇਹ ਆ, ਇਹ ਸਗੋਂ ਕਹੀਦਾ ਵੀ ਕਸਟਮਰ ਅਟਰੈਕਟ, ਜਿੱਦਾਂ ਕਿ ਨਵਾਂ ਨਵਾਂ ਕੰਮ ਆ, ਨਵਾਂ ਨਵਾਂ ਕੰਮ ਦੇ ਲਈ ਸਾਰਾ ਕੁਝ, ਤੇ ਉਹਦੇ ਲਈ ਆਪਾਂ ਸਗੋਂ ਜੋ ਵੀ ਦੇ ਰਹੇ ਹਾਂ ਕੁਆਲਿਟੀ ਦੇ ਹਿਸਾਬ ਨਾਲ ਵਧੀਆ ਦੇ ਰਹੇ ਹਾਂ।
ਫਿਰ ਹੁਣ ਜਿਹੜਾ ਸੌਦਾ ਹੈ, ਫਿਰ ਪੈਕਿੰਗ ਵੀ ਜਾਂਦਾ ਹੈ, ਡਿਲੀਵਰ ਵੀ ਕਰਦੇ ਹੋ ਤੁਸੀਂ, ਹੋਮ ਡਿਲੀਵਰੀ ਵੀ ਕਰਦੇ ਹੋ?
ਨਹੀਂ ਸਰ, ਅਜੇ ਤਾਂ ਮੈਂ ਨਾ ਸਟਾਰਟਿੰਗ 'ਚ ਕੰਮ, ਅਜੇ ਕੋਈ ਮੇਰੇ ਕੋਲ EMPLOYE ਕੋਈ ਨਹੀਂ ਹੈਗਾ ਜਾਂ ਕੰਮ ਕਰਨ ਵਾਲਾ ਕੋਈ ਬੰਦਾ ਨਹੀਂ ਹੈਗਾ।
ਜੀ, ਪਰਿਵਾਰ ਹੀ ਲੱਗੇ ਹੋਏ।
ਹਾਂ, ਆਪ ਹੀ ਸਾਰਾ ਕੁਝ ਆਪ ਹੀ ਮੈਨੇਜ ਕਰਨਾ ਜਿੱਥੋਂ ਤੱਕ ਹੋ ਸਕੇ। ਉਹ ਵੀਰਾਂ ਦਾ ਇਸੇ ਤਰ੍ਹਾਂ ਸਾਥ ਰਿਹਾ, ਸਹਿਯੋਗ ਰਿਹਾ, ਤੇ ਉਹ ਮਹਾਰਾਜ ਦੀ ਕਿਰਪਾ ਰਹੀ।
ਕੀ ਅਪੀਲ ਕਰਨਾ ਚਾਹੁੰਦੇ ਹੋ? ਦਰਸ਼ਕ ਬੜੇ ਦਿਆਲੂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕੁਛ ਨਹੀਂ ਜੀ, ਮੇਰੀ ਅਪੀਲ ਕੁਛ ਨਹੀਂ ਆ, ਸਾਰਿਆਂ ਦਾ ਮੈਨੂੰ ਸਹਿਯੋਗ ਮਿਲੇ, ਸਾਰਿਆਂ ਦਾ ਪਿਆਰ ਮਿਲੇ, ਆਪਣਿਆਂ ਚ ਰਹਿ ਕੇ ਆਪਣਿਆਂ ਦੀ ਸੇਵਾ ਕਰਾਂ ਤੇ ਆਪਣਿਆਂ ਦੀ ਸੇਵਾ ਇੱਕ ਜਰੀਆ ਬਸ ਇਹੀ ਮੇਰੀ ਅਪੀਲ ਹੈ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਇੱਥੇ ਰਹਿ ਕੇ ਹੀ, ਪਰਿਵਾਰ ਦੇ ਨਾਲ ਰਹਿ ਕੇ ਹੀ, ਇੱਥੇ ਹੀ ਮਿਹਨਤ ਕਰਨੀ ਹੈ ਤੇ ਇੱਥੇ ਹੀ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਤੇ ਕਿਤੇ ਨਾ ਕਿਤੇ ਬਟਾਲਾ ਦਾ ਨਾਮ ਰੋਸ਼ਨ ਕਰਨਾ ਹੈ। ਸੋ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਮਾਤਾ ਜੀ ਵੀ ਨੇ ਨਾਲ ਤੇ ਮਾਤਾ ਜੀ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਸਟਮਰ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ, ਇੱਥੇ ਆਓ ਜੀ। ਸੋ ਗੱਲਬਾਤ ਕਰਦੇ ਹਾਂ ਜੀ, ਸਾਰਾ ਪਰਿਵਾਰ ਜਿਹੜਾ ਹੈ ਸਵੇਰੇ 4:30 ਉੱਠ ਪੈਂਦਾ ਹੈ ਤੇ ਏਦਾਂ ਹੀ ਮਿਹਨਤ ਕਰਦੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੇ?
ਰਣਜੀਤ ਕੌਰ।
ਸੋ ਕਿੱਦਾਂ ਲੱਗਦਾ ਜੀ ਤੁਹਾਡਾ ਬੇਟਾ ਤੁਹਾਡੇ ਨਾਲ ਰਹਿ ਕੇ ਹੀ, ਇੱਥੇ ਰਹਿ ਕੇ ਹੀ ਜਿਹੜਾ ਕੰਮ ਕਰਦੇ ਪਏ ਨੇ, ਅੰਮ੍ਰਿਤਸਰੀ ਕੁਲਚਾ ਜਿਹੜਾ ਹੈ ਓਵਨ ਦੇ ਵਿੱਚ ਲਾ ਰਹੇ ਹੋ ਤੁਸੀਂ ਸਾਰਾ ਟੱਬਰ, ਕੀ ਤੇ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵੀ ਚਲੋ ਸਾਰੇ ਪਰਿਵਾਰ ਰਲ ਮਿਲ ਕੇ ਸਾਥ ਦੇਣ, ਸਾਰਾ ਕਸਟਮਰ ਵੀ ਸਾਥ ਦੇਣ, ਸਾਰਾ ਨਾਲ ਰਲ ਕੇ ਸਾਥ ਦੇਣ ਤੇ ਚਲੋ ਮਿਹਨਤ ਕਰਨ, ਮਿਹਨਤ ਦਾ ਫਲ ਮਿਲਦਾ।
ਸੋ ਪਿਆਰ ਫਿਰ ਕਿੰਨਾ ਕੁ ਮਿਲਦਾ ਪਿਆ ਗਾਹਕਾਂ ਦਾ?
ਪਿਆਰ ਮਿਲਦਾ, ਹਾਂਜੀ, ਪਿਆਰ ਮਿਲੂਗਾ ਤਾਂ ਅਗਾੜੀ ਆਪੇ ਵਧੂਗਾ ਸਭ ਕੁਝ।
ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਆਂਟੀ ਕਿ ਜੇ ਆਪਾਂ ਸਾਫ਼ ਸੁਥਰੀ ਚੀਜ਼ ਬਣਾਉਂਦੇ ਆ, ਇਹ ਲੋਕਾਂ ਨੂੰ ਕਹਿੰਦੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਗਾਹਕ ਜਿਹੜਾ ਰੱਬ ਦਾ ਰੂਪ ਹੁੰਦਾ, ਉਹਨਾਂ ਨੂੰ ਚੀਜ਼ ਕਿਤੇ ਨਾ ਕਿਤੇ ਵਧੀਆ ਮਿਲਦੀ ਹੈ ਤੇ ਕਸਟਮਰ ਜਿਹੜਾ ਫੇਰ ਆਂਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਧੀਆ ਮਿਲੂਗੀ ਚੀਜ਼ ਤੇ ਫੇਰ ਹੀ ਕਸਟਮਰ ਆਊਗਾ ਤੇ ਫੇਰ ਹੀ ਅਗਾੜੀ ਗਾਹਕੀ ਵਧੂਗੀ। ਜੇ ਅਸੀਂ ਨਾ ਸਾਫ਼ ਸੁਥਰੀ ਚੀਜ਼ ਬਣਾਵਾਂਗੇ ਤੇ ਗਾਹਕ ਨੇ ਬਾਹਰ ਉਹਨਾਂ ਨੂੰ ਜੋ ਮਰਜ਼ੀ, ਉਹਨਾਂ ਸਾਹਮਣੇ ਤੁਹਾਡਾ ਸਾਰਾ ਕੁਝ ਬਣਾਇਆ ਵਾ।
ਜੀ, ਜੀ।
ਕੋਈ ਚੀਜ਼ ਜਾਂ ਕੋਈ ਮਿਲਾਵਟ ਵਿੱਚ ਕੋਈ ਹੋਈ, ਜਿੱਦਾਂ ਘਰ ਵਾਂਗੂ ਵੀ ਆਪਾਂ ਪਰੌਂਠੀ ਬਣਾਉਂਦੇ, ਰੋਟੀ ਬਣਾਉਂਦੇ, ਉਦਾਂ ਬਣਦਾ।
ਸੋ ਗੱਲਬਾਤ ਕੀਤੀ ਉਹਨਾਂ ਦੀ ਮਾਤਾ ਜੀ ਨਾਲ, ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ, ਤੇ ਕਸਟਮਰ ਵੀ ਆਏ ਹੋਏ ਨੇ, ਕੀ ਕਹਿਣਾ ਹੈ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ?
ਸਰਬਜੀਤ ਸਿੰਘ ਰੰਧਾਵਾ ਜੀ।
ਕਿੱਦਾਂ ਦਾ ਰੰਧਾਵਾ ਸਾਹਿਬ ਫਿਰ ਇਹਨਾਂ ਦਾ ਕੰਮ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਚੱਲ ਰਿਹਾ, ਬੜਾ ਟੇਸਟੀ ਕੰਮ ਵਾ। ਓਵਨ ਦੇ ਵਿੱਚ ਬਣਾਉਂਦੇ ਆ, ਕੋਈ ਬਟਾਲੇ ਸ਼ਹਿਰ ਚ ਓਵਨ ਚ ਨਹੀਂ ਬਣਾਉਂਦੇ, ਸਾਰੇ ਤੰਦੂਰੀ ਬਣਾਉਂਦੇ ਆ।
ਜੀ।
ਤੇ ਇਹ ਵਿਦਆਊਟ ਘਿਓ, ਵਿਦਆਊਟ ਸੁੱਕਾ ਬਣਾਉਂਦੇ ਆ, ਇੰਨਾ ਟੇਸਟੀ ਬਣਦਾ ਵਾ।
ਜੀ।
ਤੇ ਸਾਰੇ ਵੱਧ ਚੜ੍ਹ ਕੇ ਜਿੰਨੇ ਵੀ ਹੋ ਸਕਦੇ ਵੱਧ ਤੋਂ ਵੱਧ ਆਓ, ਬਹੁਤ ਵਧੀਆ ਬੜੇ ਮਿਹਨਤੀ ਆ ਇਹ ਤੇ ਹਾਂਜੀ, ਸਾਰਾ ਪਰਿਵਾਰ ਜੀ, ਇਹਨਾਂ ਦੀ ਮੰਮੀ ਕਰਦੀ ਆ, ਇਹਨਾਂ ਦੀ ਵਾਈਫ ਕਰਦੀ ਆ।
ਸਾਰਾ ਪਰਿਵਾਰ ਹੀ ਕੰਮ ਕਰਦਾ ਜੀ?
ਬੜੇ ਮਿਹਨਤੀ ਆ, ਮੁੰਡਾ ਬੜਾ ਮਿਹਨਤੀ ਆ, ਲੱਗਾ ਰਹਿੰਦਾ 24 ਘੰਟੇ। ਵੱਧ ਚੜ੍ਹ ਕੇ ਆਓ, ਬਹੁਤ ਟੇਸਟੀ ਆ। ਤੇ ਸਾਰਿਆਂ ਨੂੰ ਮੇਰੀ ਉਹ ਅਪੀਲ ਆ ਵੀ ਦੂਜੀਆਂ ਚੀਜ਼ਾਂ ਬਿਮਾਰੀਆਂ ਤੋਂ ਬਚੋ, ਕਿਉਂਕਿ ਓਵਨ 'ਚ ਬਣਾਉਂਦੇ ਆ, ਕੋਈ ਇਹ 'ਚ ਕੋਈ ਡਰ ਨਹੀਂਗਾ, ਕੋਈ ਹਰ ਬੰਦਾ ਖਾ ਸਕਦਾ ਹੈ ਜੀ। ਤੇ ਵੱਧ ਚੜ੍ਹ ਕੇ ਸੰਗਤ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਸਟਮਰ ਨੇ ਜਿਹੜੇ ਹੋਰ ਵੀ ਆਏ ਨੇ ਇੱਥੇ, ਖਾ ਕੇ ਆਏ ਕੁਲਚਾ, ਪੁੱਛਾਂਗੇ ਟੇਸਟ ਕਿੱਦਾਂ ਦਾ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੇ?
ਭਾਈ, ਕੁਲਵਿੰਦਰ ਸਿੰਘ ਨਾਮ ਆਪਣਾ।
ਕੁਲਵਿੰਦਰ ਜੀ, ਪਹਿਲੇ ਨੰਬਰ ਤੇ ਇਹ ਦੱਸਿਓ ਕਿ ਕਿੱਥੋਂ ਆਏ ਜੇ ਤੁਸੀਂ?
ਭਾਈ, ਆਪਣਾ ਇੱਥੋਂ ਹੈਗਾ 6 ਕਿਲੋਮੀਟਰ ਪਿੰਡ ਹੈ, ਆਪਣਾ ਬਾਬਾ ਸੈਣ ਪਿੰਡ ਆ।
ਜੀ।
ਤੇ ਭਾਜੀ, ਆਪਾਂ ਕੁਲਚਾ ਰਾਤੀ ਵੀਡੀਓ ਵੇਖੀ ਸੀ। ਜੀ। ਤੇ ਆਪਾਂ ਸਵੇਰੇ ਪਹੁੰਚ ਗਏ ਇੱਥੇ। ਜੀ। ਕੁਲਚਾ ਖਾਣ ਤੇ ਭਾਜੀ ਭਾਜੀ, ਦੱਸਣ ਦੀ ਲੋੜ ਹੀ ਨਹੀਂ।
ਟੇਸਟ ਕਿੱਦਾਂ ਦਾ ਲੱਗਿਆ, ਪਹਿਲਾਂ ਉਹ ਦੱਸੋ। ਅੱਛਾ ਜੀ, ਓਕੇ।
ਜਿਹੜਾ ਆਏਗਾ, ਉਹ ਆਪੇ ਖਾ ਕੇ ਦੱਸੇਗਾ ਵੀ
ਤੇ ਪਰਿਵਾਰ ਕੁਲਚਾ ਲਗਾਉਂਦਾ ਪਿਆ ਤੇ ਉਹ ਪਰਿਵਾਰ ਦਾ ਪਿਆਰ ਕਿੱਦਾਂ ਦਾ ਲੱਗਿਆ, ਉਹ ਦੱਸੋ।
ਭਾਜੀ, ਬਹੁਤ ਵਧੀਆ। ਚਲੋ, ਅਜੇ ਨਵਾਂ ਨਵਾਂ ਕੰਮ ਉਹਨਾਂ ਦਾ। ਜੀ। ਪਰ ਜੇ ਸਾਥ ਦੇਣਗੇ ਸਾਰੇ ਜਣੇ ਤਾਂ ਆਪੇ ਅੱਗੇ ਹੋਰ ਵਧੀਆ ਹੋ ਜਾਊਗਾ।
ਸੋ ਰੇਟ ਵੀ ਕਹਿੰਦੇ ਜੈਨੂਅਨ ਆ ਤੇ ਟੇਸਟ ਤੇ ਕਹਿੰਦੇ ਟੇਸਟ ਦੀ ਤੇ ਤੁਸੀਂ ਆਪੇ ਮੂੰਹੋਂ ਦੱਸਣ ਡਏ ਹੋ।
ਭਾਜੀ, ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ ਭਾਜੀ, ਇੰਨਾ ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਸਾਫ਼ ਸੁਥਰਾ ਕੰਮ।
ਤੇ ਖਾ ਕੇ ਪਤਾ ਲੱਗ ਹੀ ਗਿਆ, ਚਲੋ ਆਪਾਂ ਵੀ ਛਕਿਆ। ਬਹੁਤ ਵਧੀਆ ਭਾਜੀ, ਬਹੁਤ।
ਸੋ ਕਸਟਮਰ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਜਿਹੜਾ ਇਹ ਕੁਲਚਾ ਤਿਆਰ ਕਰਦੇ ਨੇ ਓਵਨ ਦੇ ਵਿੱਚ। ਬਟਾਲਾ ਦੇ ਲਾਗੇ ਲਾਗੇ ਜਿੰਨੇ ਵੀ ਪਿੰਡ ਨੇ, ਲੋਕ ਜਿਹੜੇ ਨੇ ਉੱਥੋਂ ਆਉਂਦੇ ਨੇ ਤੇ ਕੁਲਚੇ ਪੈਕ ਵੀ ਕਰਵਾਉਂਦੇ ਨੇ ਤੇ ਨਾਲ ਦੀ ਨਾਲ ਖਾ ਕੇ ਵੀ ਜਾਂਦੇ ਨੇ। ਟੇਸਟ ਦੀ ਗੱਲ ਕਰ ਲਈਏ, ਟੇਸਟ ਵੀ ਬਹੁਤ ਵਧੀਆ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਓਵਨ ਦੇ ਵਿੱਚ ਤਿਆਰ ਹੁੰਦਾ ਏ ਕੁਲਚਾ, ਆਲੂ ਵਾਲਾ ਕੁਲਚਾ ਜਿਹੜਾ ਤਿਆਰ ਹੁੰਦਾ ਓਵਨ ਦੇ ਵਿੱਚ। ਤੇ ਗਾਹਕ ਵੀ ਜਿਹੜੇ ਨੇ, ਇੱਧਰ ਵੀ ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਪਿੱਛੇ ਕਿ ਲੋਕ ਜਿਹੜੇ ਨੇ ਕੁਲਚਾ ਖਾਣ ਵਾਸਤੇ ਇੱਥੇ ਆਉਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕੁਲਚਾ ਖਾਣ ਵਾਸਤੇ ਲੋਕੀ ਆਉਂਦੇ ਨੇ ਤੇ ਕਿਤੇ ਨਾ ਕਿਤੇ ਜੇ ਚੀਜ਼ ਵਧੀਆ ਲੱਗਦੀ ਏ ਤਾਂ ਫੇਰ ਵੀ ਜਿਹੜੇ ਨੇ ਕੁਝ ਕਸਟਮਰ ਜਿਹੜੇ ਇੱਥੇ ਪਹੁੰਚਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਰ ਦਾ ਹੌਸਲਾ ਵਧਾਇਓ, ਕੰਮ ਸਟਾਰਟ ਕੀਤਾ ਤੇ ਪਿਆਰ ਦਿਓ, ਐਦਾਂ ਹੀ ਜਿਹੜਾ ਏ ਪਿਆਰ ਦਿੰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।